ਬ ਦਿਨ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦੀ ਸਥਿਤੀ, ਲਾਅ ਐਂਡ ਆਰਡਰ ਦੀ ਸਥਿਤੀ ਡਿੱਗਦੀ ਜਾ ਰਹੀ ਹੈ। ਸਰਕਾਰ ਟੋਟਲ ਫੇਲੀਅਰ ਸਾਬਿਤ ਹੋ ਰਹੀ ਹੈ ਪੰਜਾਬ ਦੇ ਲੋਕਾਂ ਨੂੰ ਸੁਰੱਖਿਆ ਦੇਣ ਵਿੱਚ। ਪੰਜਾਬ ਦੇ ਬਿਜ਼ਨਸਮੈਨ, ਪੰਜਾਬ ਦੇ ਵਪਾਰੀ, ਉਹਨਾਂ ਨੂੰ, ਉਹਨਾਂ ਦੇ ਕਾਰੋਬਾਰਾਂ ਨੂੰ ਸੁਰੱਖਿਅਤ ਕਰਨ ਵਿੱਚ। ਹਰ ਰੋਜ਼ ਪੰਜਾਬ ਦੇ ਵਿੱਚ ਵੱਧਦੇ ਗੈਂਗਸਟਰਿਜ਼ਮ ਤੇ, ਜਿਹੜੇ ਕਿ ਪੰਜਾਬ ਦੀ ਸ਼ਾਂਤੀ ਨੂੰ, ਪੰਜਾਬ ਦੀ ਪੀਸ ਤੇ ਕਮਿਊਨਲ ਹਾਰਮਨੀ ਨੂੰ ਵੀ ਟਾਰਗੇਟ ਕਰ ਰਹੇ ਹੈ। ਪੰਜਾਬ ਦੇ ਵਪਾਰੀ ਟਾਰਗੇਟ ਕੀਤੇ ਜਾ ਰਹੇ ਹੈ। ਪੰਜਾਬ ਦਾ ਹਰ ਵਰਗ ਟਾਰਗੇਟ ਕੀਤਾ ਜਾ ਰਿਹਾ ਹੈ। ਅੱਜ ਪੰਜਾਬ ਦੇ ਵਿੱਚ ਕੋਈ ਵੀ ਵਰਗ, ਜੇ ਮੈਂ ਕਹਾਂ, ਸੇਫ ਨਹੀਂ ਹੈ। ਦੁੱਖ ਦੀ ਗੱਲ ਇਹ ਹੈ ਕਿ ਇਹਨਾਂ ਗੈਂਗਸਟਰਸ ਨੂੰ, ਇਹਨਾਂ ਗੁੰਡਿਆਂ ਨੂੰ ਪੁਸ਼ਤ ਪਨਾਹੀ, ਪੇਟਰਨੇਜ ਪੰਜਾਬ ਦੀ ਸਰਕਾਰ ਦੇ ਲੀਡਰ ਦੇ ਰਹੇ ਆ, aam admi party ਦੇ ਲੀਡਰ ਦੇ ਰਹੇ ਆ। ਜਿਸ ਸਰਕਾਰ ਨੂੰ ਪੰਜਾਬ ਦੇ ਲੋਕਾਂ ਨੇ ਬਣਾਇਆ ਸੀ ਕਿ ਇਹ ਪੰਜਾਬ ਦੇ ਵਿੱਚ ਕੋਈ ਬੜੀਆਂ ਵੱਡੀਆਂ ਉਮੀਦਾਂ ਨਾਲ ਸਰਕਾਰ ਬਣੀ ਸੀ ਕਿ ਪੰਜਾਬ 'ਚ ਕਹਿੰਦੇ ਸੀ ਅਸੀਂ ਬਦਲਾਵ ਲੈ ਕੇ ਆਵਾਂਗੇ। ਬਦਲਾਵ ਆਇਆ ਪੰਜਾਬ 'ਚ, ਪਰ ਉਹ ਬਦਲਾਵ ਨਹੀਂ ਜਿਹਦੀ ਆਸ ਤੇ ਉਮੀਦ ਪੰਜਾਬ ਦੇ ਲੋਕਾਂ ਨੂੰ ਸੀ। ਅੱਜ ਜੇਲ੍ਹਾਂ ਦੇ ਵਿੱਚੋਂ ਬੈਠੇ ਗੈਂਗਸਟਰ ਆਪਦਾ ਕਾਰੋਬਾਰ ਚਲਾ ਰਹੇ। ਐਕਸਟੋਰਸ਼ਨਸ, ਕਿਲਿੰਗਸ, ਫਿਰੌਤੀਆਂ, ਇਹ ਸਾਰਾ ਕੁਝ ਗੈਂਗਸਟਰਸ ਬੜੀ ਆਸਾਨੀ ਨਾਲ, ਹਰ ਸੁਵਿਧਾ ਉਹਨਾਂ ਨੂੰ ਉਪਲਬਧ ਹੈ ਜੇਲ੍ਹਾਂ ਦੇ ਵਿੱਚ, ਚਾਹੇ ਟੈਲੀਫੋਨ ਹੋਣ, ਚਾਹੇ ਇੰਟਰਨੈਟ ਹੋਣ, ਉੱਥੇ ਬੈਠ ਕੇ ਪੰਜਾਬ ਦੇ ਲੋਕਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਤੁਹਾਨੂੰ ਯਾਦ ਹੋਣਾ ਹੈ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਜੋ ਸੁਖਾਵਾਂ ਮਾਹੌਲ ਬਣਿਆ ਸੀ, ਈਜ਼ ਆਫ ਡੂਇੰਗ ਬਿਜ਼ਨਸ ਦੇ ਵਿੱਚ ਪੰਜਾਬ ਦੇਸ਼ ਦੇ ਵਿੱਚ ਪਹਿਲੇ ਨੰਬਰ ਤੇ ਸੀ ਉਸ ਵੇਲੇ। ਅੱਜ aam admi party ਦੀ ਸਰਕਾਰ ਦੇ ਵਿੱਚ ਈਜ਼ ਆਫ ਡੂਇੰਗ ਬਿਜ਼ਨਸ ਤਾਂ ਖਤਮ ਹੋ ਗਿਆ, ਈਜ਼ ਆਫ ਡੂਇੰਗ ਕ੍ਰਾਈਮ ਦੇ ਵਿੱਚ ਪੰਜਾਬ ਸ਼ਾਇਦ ਪਹਿਲੇ ਨੰਬਰ ਤੇ ਆ ਗਿਆ।
ਇਹ ਬਦਲਾਵ ਆਇਆ that ease of doing business has been replaced by ease of doing crime. ਮੈਂ ਈਜ਼ ਆਫ ਡੂਇੰਗ ਕ੍ਰਾਈਮ ਕਿਉਂ ਕਹਿ ਰਿਹਾ ਕਿ ਸਭ ਤੋਂ ਸੇਫ ਥਾਵਾਂ ਤੇ ਬੈਠੇ ਹੈ ਜੇਲ੍ਹਾਂ 'ਚ, ਜਿੱਥੇ ਉਹਨਾਂ ਨੂੰ ਕੋਈ ਡਰ ਡੁੱਕਰ ਨਹੀਂ, ਬਾਹਰ ਕੋਈ ਰਾਈਵਲ ਗੈਂਗਸ ਦਾ, ਕੋਈ ਦੁਸ਼ਮਣੀਆਂ ਦਾ। ਸੇਫਟੀ ਸਰਕਾਰ ਪ੍ਰੋਵਾਈਡ ਕਰ ਰਹੀ ਹੈ, ਸੁਵਿਧਾ ਸਾਰੀ ਸਰਕਾਰ ਪ੍ਰੋਵਾਈਡ ਕਰ ਰਹੀ ਹੈ ਤੇ ਉੱਥੋਂ ਬੈਠ ਕੇ ਆਪਦੀਆਂ ਉਹ ਜਿਹੜੇ ਕਾਲੇ ਧੰਦੇ ਆ ਉਹ ਚਲਾ ਰਹੇ ਆ। ਆਪਾਂ ਇਹ ਵੀ ਦੇਖਿਆ ਕਿ ਜੇਲ੍ਹਾਂ ਦੇ ਵਿੱਚ ਬੈਠ ਕੇ ਹਜ਼ਾਰਾਂ ਕਾਲਾਂ ਵੀ ਸਾਹਮਣੇ ਆਈਆਂ। ਫਿਰੋਜ਼ਪੁਰ ਜੇਲ੍ਹ ਦਾ ਇਨਸੀਡੈਂਟ ਵੀ ਆਇਆ ਸੀ, ਜਿਹਦੇ 'ਚ ਆਨਲਾਈਨ ਕਰੋੜਾਂ ਰੁਪਈਆ ਟਰਾਂਸਫਰ ਵੀ ਕੀਤਾ ਗਿਆ। ਤੇ ਅੱਜ ਵਿਰੋਧੀਆਂ ਤੇ ਇਹ ਇਲਜ਼ਾਮ ਲਾਉਣ ਵਾਲੇ ਜੀ ਕਿ ਇਹ ਗੈਂਗਸਟਰਾਂ ਨਾਲ ਇਹਨਾਂ ਦੀਆਂ ਕੋਈ ਸਾਂਝਾਂ ਹੈ, ਉਹਨਾਂ ਨੇ ਸ਼ਾਇਦ ਆਪਦੀ ਪੀੜ੍ਹੀ ਥੱਲੇ ਸੋਟਾ ਨਹੀਂ ਮਾਰਿਆ। ਇਹ ਕਿਉਂ ਕੀਤਾ ਜਾ ਰਿਹਾ? ਇਹਨਾਂ ਚੀਜ਼ਾਂ ਤੋਂ ਧਿਆਨ ਹਟਾਉਣ ਵਾਸਤੇ। ਅੱਜ ਪੰਜਾਬ ਦੇ ਵਿੱਚ ਤੁਸੀਂ ਵੇਖੋ, ਹਰ ਰੋਜ਼ ਦੀਆਂ ਵਾਰਦਾਤਾਂ ਹੋ ਰਹੀਆਂ। ਕੱਲ ਚਾਰ ਵਾਰਦਾਤਾਂ ਹੋਈਆਂ, ਚਾਹੇ ਅੰਮ੍ਰਿਤਸਰ ਬੱਸ ਸਟੈਂਡ ਤੇ ਕਤਲ ਹੋਇਆ, ਗੋਲੀਆਂ ਚੱਲੀਆਂ। ਛੇਹਰਟਾ 'ਚ ਇੱਕ ਪਰੋਲ ਤੇ ਬੰਦਾ ਆਇਆ ਹੋਇਆ ਸੀ, ਉਹਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਛੇਹਰਟਾ ਫਾਇਰਿੰਗ ਮਾਰਕੀਟ 'ਚ ਹੋਈ, ਉੱਥੇ ਇੱਕ ਬੰਦਾ ਕਤਲ ਕਰ ਦਿੱਤਾ ਗਿਆ। ਪਰਸੋਂ ਬੰਗਾ ਬੱਸ ਸਟੈਂਡ ਨੇੜੇ, ਜਿੱਥੇ ਜਮਾਂ ਨਾਲ ਪੁਲਿਸ ਦਾ ਥਾਣਾ ਵੀ ਹੈ, ਗੋਲੀਆਂ ਚੱਲੀਆਂ, 40 ਬੁਲਟ ਫਾਇਰ ਕੀਤੇ ਗਏ, ਅੰਧਾ ਧੁੰਦ ਗੋਲੀਆਂ ਚੱਲੀਆਂ, ਇੱਕ ਬੰਦਾ ਮਰ ਗਿਆ, ਚਾਰ ਇੰਜਰਡ ਹੋਏ। ਪਰਸੋਂ ਫਿਰੋਜ਼ਪੁਰ ਵਪਾਰੀ ਦਾ ਕਤਲ ਕੀਤਾ ਜਾਂਦਾ। ਐਵਰੀ ਸਿੰਗਲ ਡੇ ਪੰਜਾਬ ਦੇ ਵਿੱਚ ਗੈਂਗਸਟਰਸ ਵੱਲੋਂ ਕੋਈ ਨਾ ਕੋਈ ਵਾਰਦਾਤ ਕੀਤੀ ਜਾ ਰਹੀ ਹੈ। ਕੌਣ ਭੁੱਲਿਆ ਬਠਿੰਡੇ 'ਚ ਵਪਾਰ ਮੰਡਲ ਦੇ ਪ੍ਰਧਾਨ ਦਾ ਕਤਲ ਕੀਤਾ ਗਿਆ? ਕਿਹਨੇ ਉਹ ਵੀਡੀਓਜ਼ ਨਹੀਂ ਦੇਖੀਆਂ? ਅਬੋਹਰ ਦੇ ਵਿੱਚ ਐਡੇ ਵੱਡੇ ਵਪਾਰੀ ਦਾ ਕਤਲ ਕੀਤਾ ਗਿਆ, ਕਿਹਨੇ ਉਹ ਵੀਡੀਓਜ਼ ਨਹੀਂ ਦੇਖੀਆਂ? Instead of addressing these issues, ਸਰਕਾਰ ਧਿਆਨ ਕਿਸ ਤੇ ਹੈ? ਲੋਕਾਂ ਦਾ ਧਿਆਨ ਭਟਕਾਉਣ ਤੇ। ਪੁਲਿਸ ਕਿਸ ਵਾਸਤੇ ਵਰਤੀ ਜਾ ਰਹੀ ਹੈ? Instead of focusing on law and order duties, instead of focusing on tackling gangsterism and drugs, ਆਪਦੇ ਪੋਲੀਟੀਕਲ ਓਪੋਨੈਂਟਸ ਨੂੰ ਫਿਕਸ ਕਰਨ ਵਾਸਤੇ ਝੂਠੇ ਕੇਸਾਂ 'ਚ, ਪੰਜਾਬ ਦੇ ਲੋਕਾਂ ਨੂੰ ਦਬਾਉਣ ਵਾਸਤੇ punjab police ਦੀ ਵਰਤੋਂ ਕੀਤੀ ਜਾ ਰਹੀ। ਗੈਂਗਸਟਰਿਜ਼ਮ ਦੀ ਗੱਲ ਦੇਖੋ ਅੱਜ ਕੌਣ ਕਰ ਰਿਹਾ ਹੈ, ਜਾਂ ਵਿਰੋਧੀਆਂ ਤੇ ਇਹ ਤੋਹਮਤਾਂ ਦੇਖੋ ਕੌਣ ਲਾ ਰਿਹਾ ਅੱਜ। ਉਹ ਬੰਦੇ ਲਾ ਰਹੇ ਹੈ ਜਿਨ੍ਹਾਂ ਨੇ ਪੁਲਿਸ ਕਸਟਡੀ 'ਚ ਲਾਰੈਂਸ ਬਿਸ਼ਨੋਈ ਵਰਗਿਆਂ ਦੀਆਂ ਇੰਟਰਵਿਊਜ਼ ਕਰਾਈਆਂ ਤੇ ਫਿਰ ਉਹਦੇ ਤੇ ਪਰਦੇ ਪਾਉਣ ਦੀ ਕੋਸ਼ਿਸ਼ ਕੀਤੀ। ਹਾਈ ਕੋਰਟ ਦੀ ਕਮੇਟੀ ਬਣਾਉਣ ਤੋਂ ਬਾਅਦ ਗੱਲਾਂ ਫਿਰ ਸਾਹਮਣੇ ਆਈਆਂ। ਉਹ ਬੰਦੇ ਗੱਲ ਕਰ ਰਹੇ ਹੈ ਜਿਨ੍ਹਾਂ ਦੀਆਂ ਜੇਲ੍ਹਾਂ 'ਚੋਂ ਐਕਸਟੋਰਸ਼ਨਸ ਦੀਆਂ ਕਾਲਸ ਹੋ ਰਹੀਆਂ। ਉਹ ਬੰਦੇ ਗੱਲ ਕਰਦੇ ਆ ਜਿਨ੍ਹਾਂ ਦੀ ਕਸਟਡੀ 'ਚੋਂ ਲਾਰੈਂਸ ਬਿਸ਼ਨੋਈ ਵਰਗਿਆਂ ਦੇ ਕਾਤਲ ਮਾਨਸਾ ਦੀ ਸੀਆਈਏ ਕਸਟਡੀ 'ਚੋਂ ਦੀਪਕ ਟੀਨੂ ਭੱਜਿਆ। ਕੋਈ ਭੁੱਲਿਆ ਉਸ ਗੱਲ ਨੂੰ? punjab police ਕਿਸ ਹੱਦ ਤੱਕ ਫੈਸਿਲਿਟੇਟ ਕਰ ਰਹੀ ਸੀ, ਸਹੇਲੀਆਂ ਨੂੰ ਮਿਲਾਉਣ ਤੱਕ ਲੈ ਕੇ ਜਾਂਦੇ ਆ ਗੈਂਗਸਟਰਸ ਨੂੰ। ਜਿਨ੍ਹਾਂ ਲੋਕਾਂ ਦੀਆਂ ਐਡਮਿਨਿਸਟ੍ਰੇਸ਼ਨ ਥੱਲੇ ਜੇਲ੍ਹਾਂ 'ਚ ਬਹਿ ਕੇ ਕਤਲ ਪਲਾਨ ਕੀਤੇ ਜਾਣ, ਸਿੱਧੂ ਮੂਸੇਵਾਲੇ ਵਰਗਿਆਂ ਦਾ ਕਤਲ ਪਲਾਨ ਹੋਇਆ aam admi party ਦੀ ਜੇਲ੍ਹ 'ਚੋਂ, ਜਿਹੜੀ ਜੇਲ੍ਹ aam admi party ਦੇ ਸ਼ਾਸਨ ਥੱਲੇ ਸੀ। ਅੱਜ ਉਹ ਬੰਦੇ ਲੋਕਾਂ ਤੇ ਟਿੱਪਣੀਆਂ ਕਰਨ, ਵਿਰੋਧੀਆਂ ਤੇ ਟਿੱਪਣੀਆਂ ਕਰਨ, ਇਹ ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਨੂੰ। ਇਹ ਹਾਲਾਤ ਇੰਨੇ ਪੈਨਿਕ ਕਿਉਂ ਹੋਇਆ ਇਹਨਾਂ ਨੂੰ? ਇਲੈਕਸ਼ਨ ਲੜ ਕੇ ਹਟੇ ਆ ਹੁਣੇ ਆਪਾਂ ਤਰਨ ਤਾਰਨ ਦਾ। ਸਾਰਾ ਸਰਕਾਰੀ ਤੰਤਰ ਵਰਤਣ ਦੇ ਬਾਵਜੂਦ, ਹਰ ਤਰ੍ਹਾਂ ਦੇ ਨਿਰਮੂਲ ਸਮਝੌਤੇ ਕਰਨ ਦੇ ਬਾਵਜੂਦ ਹਾਲਾਤ ਕੀ ਬਣੇ? aam admi party ਹਾਰੀ, punjab police ਜਿੱਤੀ ਤੇ ਨੈਤਿਕ ਜਿੱਤ ਹੋਈ ਸ਼੍ਰੋਮਣੀ ਅਕਾਲੀ ਦਲ ਦੀ। ਇਲੈਕਸ਼ਨ ਦੇ ਰਿਜ਼ਲਟ ਆਉਣ ਤੋਂ ਬਾਅਦ ਵੀ, ਜਿਵੇਂ ਅਰਥਕੁਏਕ ਤੋਂ ਬਾਅਦ ਆਫਟਰ ਸ਼ੌਕਸ ਆਉਂਦੇ ਆ ਨਾ, ਆਫਟਰ ਸ਼ੌਕਸ ਹਜੇ ਵੀ aam admi party ਫੀਲ ਕਰ ਰਹੀ ਹੈ। ਲੋਕਾਂ ਦੇ ਵਿੱਚ ਚਰਚਾ ਹੈ, ਪੰਜਾਬ ਦਾ ਬੱਚਾ ਬੱਚਾ ਇਸ ਗੱਲ ਦੀ ਚਰਚਾ ਕਰ ਰਿਹਾ ਹੈ ਕਿ ਕਿਵੇਂ ਸਾਮ ਦਾਮ ਦੰਡ ਭੇਦ, ਸਿਸੋਦੀਆ ਸਾਹਿਬ ਵਾਲਾ ਸਾਮ ਦਾਮ ਦੰਡ ਭੇਦ ਵਰਤਣ ਦੇ ਬਾਵਜੂਦ ਸਰਕਾਰ ਦੀ ਹਾਰ ਹੋਈ ਹੈ ਇਸ ਇਲੈਕਸ਼ਨ 'ਚ। ਉਹ ਇੱਕ ਮੈਨੂੰ ਕਿਸੇ ਦਾ ਮੈਂ ਸ਼ੇਰ ਪੜ੍ਹ ਰਿਹਾ ਸੀ, "इतना भी गुमान ना कर अपनी जीत का ऐ बेखबर, ਤੇ शहर में तेरी जीत से ज्यादा चर्चा मेरी हार के हैं।" ਤਕਲੀਫ ਇਸ ਗੱਲ ਦੀ ਹੈ ਕਿ ਅੱਜ ਸਾਰਾ ਪੰਜਾਬ ਇਹ ਗੱਲ ਕਰ ਰਿਹਾ ਹੈ ਕਿ ਕਿਵੇਂ ਸਾਰੇ ਰਲ ਕੇ, ਕੌਣ ਭੁੱਲਿਆ ਜੀ ਕਿ ਕਾਂਗਰਸ ਦਾ ਤੇ aam admi party ਦਾ ਸਮਝੌਤਾ ਸੀ ਇਸ ਇਲੈਕਸ਼ਨ 'ਚ? ਕਿਹਨੂੰ ਨਹੀਂ ਪਤਾ ਇਸ ਗੱਲ ਦਾ? ਤੁਸੀਂ ਇਹ ਦੇਖੋ ਪਰਚੇ ਕਿਵੇਂ ਰਜਿਸਟਰ ਹੋਏ ਤਰਨਤਾਰਨ ਦੇ ਵਿੱਚ। ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰੀ ਆਜ਼ਾਦੀ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਵੱਲੋਂ ਇੱਕ ਐਸਐਸਪੀ ਰੈਂਕ ਦਾ ਅਫਸਰ ਸਸਪੈਂਡ ਕੀਤਾ ਗਿਆ।
ਛੋਟੀ ਗੱਲ ਨਹੀਂ ਹੈ। ਪਰਚੇ ਰਜਿਸਟਰ ਹੋਏ, ਇਲੀਗਲ ਅਰੈਸਟਸ ਕੀਤੀਆਂ, ਇੰਟੀਮੀਡੇਸ਼ਨ ਪੁਲਿਸ ਵੱਲੋਂ ਅਕਾਲੀ ਦਲ ਦੇ ਵਰਕਰਾਂ ਦੀ ਕੀਤੀ ਜਾ ਰਹੀ ਸੀ। ਇਸ ਕਰਕੇ ਓਰੀਸਾ ਕਾਡਰ ਦੀ ਆਈਪੀਐਸ ਆਫੀਸਰ ਦੀ ਰਿਪੋਰਟ ਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਐਕਸ਼ਨ ਲਿਆ। ਮੈਂ ਇਹ ਪੁੱਛਣਾ ਚਾਹੁੰਦਾ ਕਿ ਕੀ ਇਲੈਕਸ਼ਨ ਦੌਰਾਨ ਇੱਕ ਵੀ ਕਾਂਗਰਸੀ ਤੇ ਪਰਚਾ ਹੋਇਆ? ਇੱਕ ਵੀ ਭਾਜਪਾ ਦੇ ਵਰਕਰ ਤੇ ਪਰਚਾ ਹੋਇਆ? ਇੱਕ ਵੀ ਵਾਰਸ ਪੰਜਾਬ ਦਾ, ਜਿਹੜੇ ਆਪਦੇ ਆਪ ਨੂੰ ਕਹਿੰਦੇ ਤਾਂ ਪੰਥਕ ਹੈ, ਪਰ ਡੋਰਾਂ ਕਿਹਦੇ ਹੱਥ 'ਚ ਹੈ, ਸਭ ਨੂੰ ਪਤਾ। ਉਹ ਤਾਂ ਮਨਦੀਪ ਦੀ ਗੱਲ ਤੋਂ ਹੀ ਸਾਹਮਣੇ ਆ ਗਿਆ ਸੀ ਕਿ ਜੇ ਮੈਂ ਨਾ ਖੜਦਾ ਤਾਂ ਅਕਾਲੀ ਦਲ ਜਿੱਤ ਜਾਂਦਾ, ਮੇਰੇ ਕੋਲੇ ਉਹਦੀ ਸਟੇਟਮੈਂਟ ਹੈ। ਤੇ ਭਲਿਆ ਮਾਨਸਾ, ਤੈਨੂੰ ਖੜਾਇਆ ਹੀ ਤਾਂ ਸੀ ਅਕਾਲੀ ਦਲ ਨੂੰ ਹਰਾਉਣ ਵਾਸਤੇ, ਤੂੰ ਕਿਵੇਂ ਨਾ ਖੜਦਾ? ਤੁਹਾਡੀਆਂ ਡੋਰਾਂ ਕਿਹਦੇ ਹੱਥ 'ਚ ਹੈ, ਚ ਪੰਜਾਬ ਨੂੰ ਇਹ ਗੱਲ ਵੀ ਪਤਾ ਹੈ। ਕਿਸੇ ਹੋਰ ਪਾਰਟੀ ਦੇ ਵਰਕਰ ਤੇ ਇੱਕ ਵੀ FIR ਨਹੀਂ ਹੋਈ, ਟਾਰਗੇਟ ਹੋਏ ਅਕਾਲੀ ਦਲ ਦੇ ਵਰਕਰ। ਸਾਰੇ ਜਣਿਆਂ ਨੇ ਰਲ ਕੇ ਅਕਾਲੀ ਦਲ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ, ਬਟ ਪੰਜਾਬ ਦੇ ਲੋਕ ਅੱਜ ਇਸ ਗੱਲ ਨੂੰ ਹਰ ਬੱਚਾ ਗੱਲ ਕਰ ਰਿਹਾ ਕਿ ਬੜੀ ਵੱਡੀ ਇਹ ਨੈਤਿਕ ਜਿੱਤ ਹੋਈ ਹੈ।